ਸਭ ਤੋਂ ਵਧੀਆ ਇਲਾਕਾ।
ਜੋ ਜਿੱਤੀ ਓਏ।
ਸਤਿ ਸ੍ਰੀ ਅਕਾਲ ਜੀ। ਆਹ ਹਾਲ ਦੇਖੋ ਬੀਬੀ ਜੀ, ਢਾਈ ਲੱਖ ਰੁਪਏ ਮਹੀਨੇ ਦਾ ਬਿੱਲ। ਪਾਣੀ ਦਾ ਹਾਲ ਦੇਖੋ, ਪੰਦਰਾਂ ਦਿਨ ਹੋ ਗਏ। ਅਨਾਜ ਮੰਡੀ ਹੈ ਜੀ,
ਦਾਣਾ ਮੰਡੀ ਹੈ ਵੀ ਬਾਈ।
ਅਨਾਜ ਦੇਖ ਲਓ ਜੀ ਕੀ ਕਰ ਰੱਖਿਆ ਜੀ।
ਅੱਗੇ ਜੋ ਸਾਨੂੰ ਜਾਣਦੇ ਯਾਰ, ਸਾਨੂੰ ਜਾਣਦੇ, ਸਾਨੂੰ ਜਾਣਦੇ ਯਾਰ।
ਪੈਸੇ ਮਤਲਬ ਨਹੀਂ ਆਪਾਂ ਨੂੰ, ਆਪਾਂ ਨੇ ਵਿਕਾਸ ਦਾ ਮਤਲਬ।
ਬਣਾ ਕੇ।
ਕੀ ਦਿੱਤੇ ਜੀ ਤੁਹਾਨੂੰ, ਕਿੱਥੇ ਹਜ਼ਾਰ ਹਜ਼ਾਰ ਰੁਪਏ ਦੁਕਾਨਦਾਰਾਂ ਨੇ ਆਪ ਇਕੱਠਾ ਕਰਕੇ ਪਾਇਆ ਜੀ।
ਜੀ ਸਾਰੇ ਖਤਮ ਹੋ ਗਏ ਜੀ। ਮੇਰੇ ਇੰਨਾ ਇੰਨਾ ਪਾਣੀ ਆਇਆ ਜੀ ਪਰਸੋਂ ਦੇ।
ਲੱਖ ਲੱਖ ਪਾਣੀ ਹੈ ਬੀਬਾ ਜੀ, ਕੋਈ ਇੱਕ ਵੀ ਲੀਟਰ ਕਾਹਦੇ ਮੰਡੀ ਚ ਦੱਸ ਦਿਓ।
ਮਰ ਗਏ ਜੀ ਅਸੀਂ, ਜਮਾ ਮਰ ਗਏ।
ਬੰਦ ਹੋ ਗਏ ਜੀ।
ਪੰਦਰਾਂ ਦਿਨ ਤੋਂ ਦੁਕਾਨਾਂ ਬੰਦ।
ਚੌਵੀ ਤਰੀਕ ਦਾ ਪਾਣੀ ਮੀਂਹ ਪਿਆ ਹੋਇਆ ਜੀ, ਚੌਵੀ ਤਰੀਕ ਦੇ ਅਸੀਂ ਨਰਕ 'ਚ ਬੈਠੇ ਹਾਂ। ਨਾ ਤਾਂ ਕੋਈ ਪ੍ਰਸ਼ਾਸਨ ਸੁਣਦਾ, ਨਾ ਮਾਰਕੀਟ ਕਮੇਟੀ
ਕੋਈ ਨਹੀਂ ਸੁਣਦਾ, ਕੋਈ ਨਹੀਂ ਸੁਣਦਾ ਜੀ, ਕੋਈ ਨਹੀਂ ਸੁਣਦਾ ਹੈਗਾ।
ਅਸੀਂ ਅੱਕੇ ਬੈਠੇ ਹਾਂ ਜੀ,
ਸਾਰੇ ਦੁਕਾਨਦਾਰ।
ਇੱਕ ਇੱਕ ਇਹਨਾਂ ਨੂੰ ਪੱਖਾ ਨਹੀਂ ਮਿਲਿਆ ਸੀ ਜੀ, ਪੱਖਾ ਵੀ ਅਸੀਂ ਆਪਦੇ ਪੈਸਿਆਂ ਦਾ ਲਿਆ ਕੇ ਲਾਇਆ।
ਬੀਬਾ ਜੀ, ਬੀਬਾ ਜੀ, ਤੁਹਾਨੂੰ ਨਵੀਂ ਗੱਲ ਦੱਸਾਂ ਜੀ, ਇੱਥੇ ਨਾ ਜੀ ਇਹਨਾਂ ਨੇ ਆਪਣੀ ਜੇਬਾਂ ਚੋਂ ਪੈਸੇ ਲਾ ਕੇ ਪਾਣੀ ਕਢਵਾ ਰਹੇ ਨੇ, ਪ੍ਰਸ਼ਾਸਨ ਵੱਲੋਂ ਕੋਈ ਵੀ ਸਹਿਯੋਗ ਨਹੀਂ ਹੋ ਰਿਹਾ ਮੈਮ।
ਇੰਨੀ ਸ਼ਰਮ ਦੀ ਗੱਲ ਹੈ।
ਆ ਪਾਣੀ ਇੱਧਰ ਇੱਧਰ ਵੀ ਨਿਕਲ ਰਿਹਾ ਜੀ, ਡਰੇਨ ਦੇ ਰਾਹੀਂ ਬਾਹਰ ਨਿਕਲ ਰਿਹਾ ਜੀ ਅਹਿਮਦਪੁਰ ਵਾਲੇ ਪਾਸੇ। ਕਹਿੰਦੇ
ਮੈਡਮ ਹੋ ਅੱਗੇ ਆਹ ਸੜਕ ਉੱਚੀ ਕਰਤੀ, ਮਗਰ ਨੂੰ ਪਾਣੀ ਖੜਨ ਲੱਗ ਗਿਆ। ਆਹ ਸੜਕ ਉੱਚੀ ਕਰਤੀ ਜੇ ਵਾਈ ਦੇ ਹੁਣ ਕੱਲ ਨੂੰ ਕੱਲ ਨੂੰ ਤੁਸੀਂ ਪ੍ਰੋਗਰਾਮ ਬਣਾਉਂਦੇ ਹੋ, ਇੱਕ ਮਿੰਟ ਯਾਰ ਮੈਡਮ, ਜੇ ਤੁਸੀਂ ਕੱਲ ਨੂੰ ਗੱਲ ਬਣਾਉਂਦੇ ਹੋ, ਤੁਸੀਂ ਪ੍ਰੋਗਰਾਮ ਬਣਾਉਂਦੇ ਵੀ ਗੋਲ ਚੱਕਰ ਉੱਚਾ ਚੱਕਿਆ ਜਾਵੇ, ਇਹ ਸੋਲੂਸ਼ਨ ਨਹੀਂ। ਜੇ ਇਹ ਗੋਲ ਚੱਕਰ ਉੱਚਾ ਚੱਕਿਆ ਗਿਆ, ਮਗਰ ਕੀ ਇਹਦਾ ਸਾਡਾ ਸੀਵਰੇਜ ਸਿਸਟਮ ਠੀਕ ਹੋਣਾ ਚਾਹੀਦਾ, ਡਰੇਨੇਜ ਸਿਸਟਮ।
ਬੀਬਾ ਜੀ, ਡੀਸੀ ਸਾਹਿਬ ਨੂੰ ਕਾਲ ਕਰ ਰਹੇ ਨੇ।
ਇੱਥੇ ਬੁਢਲਾਡਾ ਦੇ ਨਾ ਦਾਣਾ ਮੰਡੀ 'ਚ ਖੜੀ ਆ। ਇੱਥੇ ਘੱਟ ਤੋਂ ਘੱਟ ਮੈਨੂੰ ਲੱਗਦਾ ਗੋਡੇ ਗੋਡੇ
ਇੱਧਰ ਹੋ ਜਾ ਨਾਲ ਜੀ, ਮੜੇ ਇੱਕ ਮਿੰਟ ਫੋਟੋ ਲੈ ਲਵਾਂ ਜੀ।
ਇਹ ਸਾਰੇ
ਫੋਟੋ ਲੈ ਲਾਂਗੇ।
ਥੋੜਾ ਪਿੱਛੇ ਦਾ ਹੋਈ,
ਕੋਈ ਪਾਣੀ ਦਾ ਨਿਕਾਸੀ ਵਾਸਤੇ ਕੋਈ ਪ੍ਰਸ਼ਾਸਨ ਵੱਲੋਂ, ਕਮੇਟੀ ਵੱਲੋਂ ਕੋਈ ਲਓ।
ਆ ਕਿਹਦਾ ਜੀ? ਮੇਰਾ ਮੇਰਾ
ਮੈਂ ਰਿਕੁਐਸਟ ਥੋੜਾ ਜਿਹਾ ਫਿਰ ਥੋੜਾ ਥੋੜਾ ਤੁਹਾਨੂੰ ਕੋਈ ਫੰਡ ਦੀ ਲੋੜ ਹੈ, ਤੁਸੀਂ ਮੇਰੇ ਐਮਪੀ ਲੈਡ ਤੋਂ ਫੰਡਸ ਲੈ ਲਓ, ਲੇਕਿਨ ਪੰਦਰਾਂ ਦਿਨ ਦਾ ਪਾਣੀ ਖੜਿਆ ਹੋਇਆ
ਅਸੀਂ ਦੁਕਾਨਾਂ ਨਹੀਂ ਖੋਲ੍ਹਿਆ ਬੀਬਾ ਜੀ, ਪੰਦਰਾਂ ਦਿਨਾਂ ਤੋਂ ਦੁਕਾਨਾਂ ਬੰਦ ਨੇ।
ਲੋਕੀ ਆਪ ਦੇ ਲੈਵਲ ਤੋਂ ਹੀ ਜੋ ਕਰ ਸਕਦੇ ਕਰ ਰਹੇ ਨੇ, ਪ੍ਰਸ਼ਾਸਨ ਕੀ ਕਰੇਗਾ? ਹਾਂ, ਈਓ ਦਾ ਤਾਂ ਨਾਮੋ ਨਿਸ਼ਾਨ ਨਹੀਂ ਹੈਗਾ ਜੀ। I don't know where he is. Committee ਦੇ ਕੋਈ ਕੋਈ ਵੀ ਨਹੀਂ ਇੱਥੇ ਆਇਆ। ਇੱਥੇ ਪੰਦਰਾਂ ਦਿਨ ਤੋਂ ਲੋਕੀ ਆਪ ਆਪਣੇ ਪੈਸੇ ਲਾ ਕੇ ਪਾਣੀ ਬਾਹਰ ਕੱਢ ਰਹੇ ਨੇ। ਇੱਕ ਚੌੜੀ ਸੜਕ ਵੀ ਹੈਗੀ ਚਾਹੀਦੀ ਹੈ ਦਾਣਾ ਮੰਡੀ। ਤੁਹਾਨੂੰ ਜੋ ਪੈਸਿਆਂ ਦੀ ਲੋੜ ਹੈ, ਡੀਜ਼ਲ ਵੀ ਮੈਂ ਦੇ ਦਾਂਗੀ, ਪੰਪ ਸੈਟ ਚਾਹੀਦਾ ਉਹ ਵੀ ਮੈਂ ਦੇ ਦਾਂ, ਜੋ ਨੂੰ ਚਾਹੀਦਾ, ਲੇਕਿਨ ਇੱਥੋਂ ਪਾਣੀ ਕਢਵਾਈਏ ਤਾਂ ਨਰਕ ਦੇ ਵਿੱਚ।
ਅਕਾਲੀ ਦਲ
ਜ਼ਿੰਦਾਬਾਦ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਮੈਂ ਰਿਕੁਐਸਟ ਕਰੂੰਗਾ ਕਿ ਪਲੀਜ਼ ਕੱਲ ਜ਼ਰੂਰ ਭੇਜੋ ਕਿਸੇ ਨੂੰ।
ਬੀਬੀ ਜੀ ਬਹੁਤ ਪਰੇਸ਼ਾਨ ਹੋ ਗਏ ਜੀ, ਬਹੁਤ ਪਰੇਸ਼ਾਨ ਹੋ ਗਏ।
ਕੋਈ
ਡਰੇਨੇਜ ਡਰੇਨੇਜ ਸਿਸਟਮ ਠੀਕ ਹੋ
ਮੈਡਮ, ਸੋਨੇ ਤੋਂ ਨਾਲਾ ਬਣਵਾਤਾ ਦਿੱਤਾ, उसमें कोई सफाई नहीं हुई, ਕੋਈ ਸਫਾਈ ਨਹੀਂ ਹੋਈ। ਟੈਂਡਰ ਆਏ ਵਾਰੀ ਦਿੰਦੇ ਨੇ, ਪੈਸੇ ਖਾਂਦੇ ਨੇ।
ਤੁਸੀਂ ਚੌੜੀ ਗਲੀ ਤੇ ਜਾਓ, ਚੌੜੀ ਗਲੀ ਤੇ ਜਾਓਗੇ ਜੀ, ਬਦਬੂ ਮਾਰਦੀ, ਬਦਬੂ ਮਾਰੀ ਜਾਂਦੀ ਹੈ, ਬਦਬੂ ਮਾਰੀ ਜਾਂਦੀ ਹੈ।
ਤੁਹਾਡੇ ਬਿਨਾਂ ਬਦੀਨ ਹੋ ਗਈ।
ਬੀਬਾ ਜੀ, ਬੀਬਾ ਜੀ, ਇਹਨੂੰ ਉੱਚਾ ਚੁਕਾ ਦਿਓ, ਉੱਚਾ ਚੁਕਾ ਦਿਓ।
ਡਰੇਨ ਨਹੀਂ ਜੀ, ਨਹੀਂ।
ਥੋੜੀ ਬਹੁਤ
ਉੱਚਾ ਉੱਚਾ ਕਰਨਾ ਸਿਸਟਮ ਨਹੀਂ ਹੈ ਜੀ। ਡਰੇਨ ਐਕਸ ਸਿਸਟਮ ਠੀਕ ਹੋਣਾ ਚਾਹੀਦਾ ਹੈ। ਜਦੋਂ ਸਿਸਟਮ ਠੀਕ ਹੋ ਗਿਆ, ਆਪਣੇ ਆਪ ਹੀ ਉੱਚਾ ਹੋ ਜੂ। ਉਹ ਤਾਂ ਫਿਰ ਕੱਲ ਨੂੰ ਕੀ ਹੈ ਨਾ, ਉਹ ਫਿਰ ਦੂਸਰਾ ਬ- ਬਾਜ਼ਾਰ ਬੰਦ ਖਰਾਬ ਹੋ ਜੂ।
ਡਰੇਨ ਪਾਣੀ ਦਾ ਕਰਨਾ ਡਰੇਨ
ਹਾਂਜੀ।
ਪੰਪ ਸੈਟ, ਪੰਪ ਸੈਟ ਤੇ ਹੋਰ ਚਾਹੀਦਾ, ਇੱਕ ਹੋਰ ਵੀ ਗ੍ਰਾਂਟ ਦੇ ਦਿਓ, ਇੱਕ ਗ੍ਰਾਂਟ ਹੋਰ ਮੈਂ ਦੇ ਦਿੰਦੀ ਹਾਂ ਤੇ ਤੇਲ ਦਾ ਜੋ ਖਰਚਾ ਕਿੰਨਾ ਤੁਹਾਨੂੰ ਤੇਲ ਕਿੰਨਾ ਲੱਗ ਰਿਹਾ ਦਿਨ ਦਾ?
ਮੈਡਮ, ਤੇਲ ਤਾਂ ਅਸੀਂ ਆਪੇ ਪਾ ਲਾਂਗੇ, ਸਾਡਾ ਸਿਸਟਮ ਠੀਕ ਹੋ ਜਾਏ, ਕੀ ਹੈ ਨਾ, ਕੋਈ ਉਹ ਨਾ ਕਰੇ।
ਬਾਅਦ ਨੂੰ ਹੋਊਗਾ ਹੁਣ।
ਇੱਕ ਉਹ ਮੈਂ ਵੀ ਇਹੀ ਗੱਲ
ਨਾਲੇ ਉਹ ਵੀ ਜਦ ਸਰਕਾਰ ਆਊਗੀ।
ਆਊਗੀ ਜੀ, ਆਊਗੀ, ਐਤਕੀ ਸਰਕਾਰ ਆਊਗੀ, ਆਊਗੀ ਸਰਕਾਰ।
ਆਊਗੀ ਜੀ।
ਸਾਰੀ ਮੰਡੀ ਪਰੇਸ਼ਾਨ ਹੋ ਰਹੀ, ਸਰਕਾਰ ਲਿਆ ਕੇ ਰਾਜੀ।
ਆਪ ਹੀ ਕਰ ਲਾਂਗੇ, ਜਦ ਸਰਕਾਰ ਆ ਗਈ ਫਿਰ ਤੁਹਾਨੂੰ
ਸਰਕਾਰ ਆਊਗੀ ਜੀ। ਮੈਂ ਇੱਕ ਗਰੀਬ ਆਦਮੀ ਹੂੰ, ਯਾਦ ਰੱਖਿਓ ਮੇਰੀ ਗੱਲ।
ਹੁਣ ਪਾਣੀ ਕੱਢਣ ਵਾਸਤੇ
ਮੈਂ ਅੱਜ ਬਚਨ ਕਰਕੇ ਜੀ ਡਾਕਟਰ ਸਾਹਿਬ ਕੋਲੇ, ਨਿਸ਼ਾਨ ਸਿੰਘ ਕੋਲੇ ਕਹਿ ਕੇ ਆਇਆ ਸੀ ਵੀ ਗਰੀਬ ਬ੍ਰਾਹਮਣਾ ਸਰਕਾਰ ਆਊਗੀ ਸਾਡੀ।
ਅੱਗੇ ਕਰ ਲਾ ਥੋੜੀ ਜੀ। ਬਸ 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 ਯਾਰ, ਇੱਥੇ ਰੋਕੋ, ਇੱਥੇ।
ਆਜੋ ਜੀ, ਆ ਬੁਲਾਏ ਤੇਰੇ ਚਾਚੇ ਨੂੰ ਇਹ ਮੁੰਡੇ।
ਇਹਦਾ ਬਹੁਤ ਬੁਰਾ ਹਾਲ ਹੈ, ਪੰਦਰਾਂ ਦਿਨ ਹੋ ਗਏ ਤੇ ਇੱਥੇ ਕਰੋੜ ਰੁਪਏ ਲਾਇਆ ਸਾਈਡ ਤੋਂ ਪੁੱਤ ਪਾਣੀ ਸਰਕਾਰ ਨੇ ਭੈਣ ਤੋਂ ਸਾਰਾ ਕੁਛ ਹੀ ਲਾਇਆ ਸੀ, ਕਰੋੜ ਰੁਪਏ ਇੱਥੇ ਥੋੜਾ ਜਿਹਾ ਸਾਰਾ ਬਣਾਇਆ ਸੀ।
ਯਾਰ ਦੇਖਣਾ ਪਿਓ ਆ ਥੋੜਾ ਜਿਹਾ ਰਸਤਾ ਦੇ ਦਿਓ, ਰਸਤਾ ਦੇ ਦਿਓ। ਓਏ ਹੋਏ, ਬੈ ਬੈਠੋ ਬੈਠੋ। ਓ ਯਾਰ ਧੱਕੇ ਨਾ ਧੱਕੇ ਨਾ ਮਾਰੋ।
ਇੱਕ ਮਿੰਟ, ਨਹੀਂ ਤੁਸੀਂ ਪਰਾਂ ਹੋ, ਜਾਣ ਦੇ ਨੇੜੇ ਤਾਂ
ਅਗਲੀ ਵਾਰ ਕਹਿੰਦਾ ਪਰਮਾਤਮਾ ਦਾ ਸਾਡੇ ਵਾਸਤੇ ਗੱਲ ਨਹੀਂ ਕਰਨਾ।
ਜੇ ਅਸੀਂ ਬੋਲਦੇ ਹਾਂ, ਸਾਨੂੰ ਗਰੀਬਾਂ ਨੂੰ ਡਰ ਰਹਿੰਦਾ ਵੀ ਕਿਤੇ ਊਣਾ ਮਾਰ ਦੇਣ।
ਕੋਈ ਡਰ ਨਹੀਂ, ਕੋਈ ਡਰ, ਅਸੀਂ ਮਗਰ ਖੜੇ ਹਾਂ।
ਸਾਨੂੰ ਇਹ ਡਰ ਰਹਿੰਦਾ ਵੀ ਸਾਨੂੰ ਊਣਾ ਮਾਰ ਦੇਣ।
ਅਸੀਂ ਖੜੇ ਹਾਂ ਨਾ, ਛੇ ਮਹੀਨੇ ਚ ਕੀ ਵਿਗਾੜ ਦੂਗਾ?
ਠੀਕ ਹੈ।
ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਇਸ ਵਕਤ ਬੀਬਾ ਹਰਸਿਮਰਤ ਕੌਰ ਬਾਦਲ ਦੀ ਆ, ਜਿੱਥੇ ਬੀਬਾ ਵੱਲੋਂ ਬਹੁਤ ਵੱਡਾ ਸਹਿਯੋਗ ਕੀਤਾ ਜਾ ਰਿਹਾ ਤੇ
ਦੋ ਪੰਪ ਸੈੱਟ
ਫੋਟੋ ਸਾਹਮਣੇ ਸਾਹਮਣੇ।
ਬਾਕੀ ਤੇਲ ਲਈ ਜਿੰਨੇ ਪੈਸੇ ਚਾਹੀਦੇ ਆ, ਬਸ ਦੱਸ ਦੋ। ਇੱਥੇ ਖੜੇ ਨੇ, ਇੱਥੇ।
ਕੋਈ ਨਹੀਂ, ਕੋਈ ਨਹੀਂ।
ਬਿਮਾਰੀ ਦਾ ਘਰ ਬਣਿਆ ਪਿਆ ਹੈ।
ਹਾਂਜੀ, ਪੂਰਾ।
ਤਾਂ ਹੀ ਤੁਹਾਨੂੰ ਪਾਣੀ ਬਾਹਰ ਕੱਢਣ ਦਾ ਕੋਈ ਸਿਸਟਮ
ਤਾਂ ਹੀ ਕੋਈ ਸਿਸਟਮ ਨਹੀਂ ਹੈ। ਤਾਂ ਹੀ ਤੁਹਾਨੂੰ ਬੇਨਤੀ ਕੀਤੀ ਹੱਥ ਬੰਨ ਕੇ, ਸਾਡੇ ਬੱਚੇ ਬਹੁਤ ਔਖੇ ਨੇ, ਬਿਮਾਰ ਹੋ ਜਾਂਦੇ। ਮੇਰਾ ਬੱਚਾ ਜੀ ਕਿਡਨੀ ਦਾ ਪੇਸ਼ੈਂਟ ਹੈ, ਇਸ ਬਿਮਾਰੀ ਤੋਂ ਬਚਾ ਕੇ ਮੈਨੂੰ ਕੋਈ ਨੁਕਸਾਨ ਨਾ ਪਹੁੰਚੇ, ਮੇਰਾ ਸਰੀਰ ਠੀਕ ਰਹੇ।
ਅੱਜ ਤਿੰਨ ਵਜੇ ਕੋਈ ਆਏ, ਕੋ ਕੌਣ ਆ?
ਡੀਸੀ ਮੈਮ ਨਾਲ ਗੱਲ ਹੋਈ ਸੀ ਪਿਛਲੇ ਬਹਿ ਜਾਓ, ਬਹਿ ਜਾਓ।
ਚਾਚੀ
ਉਹ ਕਹਿ ਦਿੰਦੇ ਇੱਕ ਮਿੰਟ, ਇੱਕ ਮਿੰਟ।
ਚਾਚੀ, ਤੁਸੀਂ ਬਹਿ ਜਾਓ।
ਸੁਣੋ ਸੁਣੋ, ਈਓ ਸਾਹਿਬ ਨੂੰ ਕਹਿੰਦੇ ਆ, ਉਹ ਕਹਿ ਦਿੰਦੇ ਆ ਜੇਈ ਦੀ ਡਿਊਟੀ ਲਾਤੀ। ਜੇਈ ਨੂੰ ਕਹਿੰਦੇ ਆ, ਉਹ ਕਹਿੰਦਾ ਬਸ ਪੰਦਰਾਂ ਮਿੰਟ ਠਹਿਰ ਤੋਂ ਚੌਵੀ ਘੰਟੇ ਠਹਿਰ।
ਇਹ ਦੇਖੋ, ਇੱਕ ਨਿਕੰਮਾ ਮੁੱਖ ਮੰਤਰੀ, ਹਾਂਜੀ, ਤਜਰਬੇਦਾਰ, ਉਹਦੀ ਸਰਕਾਰ ਬਣਾ ਕੇ ਡ੍ਰਿਪ ਲਾ ਕੇ ਹਸਪਤਾਲ 'ਚ ਬਹਿ ਗਿਆ।
ਹਾਂਜੀ,
ਤੁਸੀਂ ਡੁੱਬ ਰਹੇ ਹੋ, ਪੰਜਾਬ ਡੁੱਬ ਰਿਹਾ ਹੈ।
ਹਾਂਜੀ।
ਨਾ ਕੋਈ ਪ੍ਰਸ਼ਾਸਨ
ਡੁੱਬ ਗਿਆ, ਉਹਨਾਂ ਦਾ ਦੂਜਾ ਵਿਆਹ ਕਰਾ ਕੇ ਉਹ ਤਾਂ ਬਹਿ ਗਿਆ। ਹਾਂਜੀ।
ਦੋ ਮਿੰਟ ਜੀ, ਦੋ ਮਿੰਟ, ਦੋ ਮਿੰਟ,
ਦੋ ਮਿੰਟ।
ਲੱਖਾਂ ਲੱਖਾਂ ਦੀ ਲੱਖਾਂ ਦੀ ਤਨਖਾਹ ਤੁਹਾਡੇ ਪੈਸਿਆਂ ਦੀ ਇਹਨਾਂ ਅਫਸਰਾਂ ਦੀ ਜੇਬਾਂ 'ਚ ਹਰ ਮਹੀਨੇ ਜਾ ਰਹੀ ਨੇ, ਜਿਹੜੇ ਆਰਾਮ ਨਾਲ ਘਰੇ ਬੈਠੇ ਨੇ। ਅੱਜ ਇੱਥੇ ਕੰਮ ਕਰਨ ਵਾਸਤੇ ਬੰਦਾ ਇੱਕ ਨਹੀਂ ਹੈ।
ਹਾਂਜੀ, ਬਹੁਤ ਬੁਰਾ ਹਾਲ ਹੈ ਜੀ ਸਾਡਾ।
ਮਤਲਬ ਆਪਾਂ ਇੱਥੇ ਪੰਜਾਬ ਦਾ ਕੀ ਹਾਲ ਕਰਤਾ ਹੈ।
ਪਹਿਲਾਂ ਜੇ ਗਲੀ ਉੱਚੀ ਚੱਕੀ ਸੀ ਮਾੜੀ ਵਧੀਆ ਕੀਤਾ,
ਬਹੁਤ ਸੀਵਰ ਵੀ ਪਾਇਆ ਸੀ, ਗਲੀ ਵੀ ਪਾਈ ਸੀ, ਸੀਵਰ ਤੱਕ ਸਫਾਈ ਤੱਕ ਨਹੀਂ ਕੀਤੀ ਇਹਨਾਂ ਨੇ ਚਾਰ ਸਾਲਾਂ ਦਾ।
ਉਹ ਭਰ ਗਿਆ ਜੀ। ਜਿਹੜਾ ਅਸੀਂ ਪਾਣੀ ਪੀਂਦੇ ਆ ਜੀ, ਬਦਬੂ ਮਾਰਦੀ ਉਸ ਪਾਣੀ ਤੋਂ। ਇਹ ਗੰਦਾ ਪਾਣੀ ਟੈਂਕੀਆਂ 'ਚ ਜਾਂਦਾ ਉਹੀ।
ਦੋ ਮਿੰਟ, ਤੁਸੀਂ ਦੋ ਮਿੰਟ ਬੈਠੋ ਚਾਚੀ।
ਮੈਂ ਮੈਂ
ਦੋ ਮਿੰਟ ਬਹਿ ਜਾਓ।
ਇੱਕ ਮਿੰਟ ਜੀ, ਇੱਕ ਮਿੰਟ।
ਮੈਡਮ, ਇਹਦੀ ਹੈਲਪ।
ਜਦ ਜਦੋਂ ਤਾਈਂ ਪਾਣੀ ਨਹੀਂ ਨਿਕਲਦਾ, ਹੋਰ ਵੀ ਘਰ ਡਿੱਗ ਸਕਦਾ। ਪਹਿਲੇ ਤਾਂ ਇਹਦਾ ਦੱਸੋ, ਇਹਦਾ ਹੱਲ ਕੀ ਹੈਗਾ?
ਮੈਡਮ, ਇਹਦੇ ਵਿੱਚ ਇੱਕ ਪਾਈਪ ਪਾਉਣਾ।
ਕੌਣ ਹੈ?
ਪਾ- ਇਹਨਾਂ ਟੈਂਡਰ ਪਾਸ ਹੋਏ ਆ।
ਸਾਨੂੰ ਸਾਨੂੰ ਪਾਣੀ ਦੀ ਨਿਕਾਸੀ ਦੇ ਦਿਓ।
ਦੇਖੋ, ਸੀਵਰ ਸੂਵਰ ਤਾਂ ਹੋਊਗਾ ਜਦ ਸਰਕਾਰ ਬਣਦੀ। ਮੇਰੇ ਹੱਥ 'ਚ ਸੀਵਰ ਪਾਣਾ ਨਹੀਂ ਹੈਗਾ।
ਅੱਛਾ।
ਪਹਿਲੇ ਸ- ਸਰਕਾਰ ਸੀਗੀ, ਸੀਵਰ ਵੀ ਪਾਏ, ਡਰੇਨ ਵੀ ਪਾਏ, ਸਾਰਾ ਕੁਝ ਕੀਤਾ। ਹੁਣ ਜਿਹੜੇ ਮੇਰੇ ਹੱਥ 'ਚ ਨਹੀਂ, ਮੈਂ ਝੂਠ ਮਾਰ ਕੇ ਨਹੀਂ ਜਾਵਾਂਗੀ। ਹੁਣ ਇਸ ਪਾਣੀ ਨੂੰ ਕੱਢਣ ਵਾਸਤੇ ਤੁਹਾਨੂੰ ਪਾਈਪਾਂ ਦੀ ਲੋੜ ਹੈ, ਤੁਹਾਨੂੰ ਡੀਜ਼ਲ ਦੀ ਲੋੜ ਹੈ, ਕਿਹੜੀ ਚੀਜ਼ ਦੀ ਲੋੜ ਹੈ, ਉਹ ਦੱਸੋ ਤਾਂ ਕਿ ਉਹ ਅਸੀਂ ਕੰਮ ਕਰੀਏ।
ਅਸੀਂ ਗੱਲ ਕੀਤੀ ਸੀ ਜੀ, ਉਹ ਕਹਿੰਦੇ ਕੋਈ ਸੋਲੂਸ਼ਨ ਨਹੀਂ, ਨਾ ਜਗ੍ਹਾ ਪਾਣੀ ਕੱਢਣ ਨੂੰ। ਉਹ ਤੇ ਅਸੀਂ ਸਾਰੇ ਜੈਕ ਲਾ ਕੇ ਦੇਖ ਲਏ, ਕੋਈ ਕਾਮਯਾਬ ਨਹੀਂ ਹੋਇਆ ਜੀ।
ਮੈਮ, ਸੀਵਰੇਜ ਬੰਦ ਨੇ ਮੈਮ ਇੱਥੇ।
ਨਹੀਂ, ਕੱਲਾ ਅੱਜ ਦਾ ਪਾਣੀ
ਭਰਿਆ ਹੋਇਆ ਜਿੱਥੇ ਕਹਿ ਰਹੇ।
ਸਾਨੂੰ ਦੋ ਚਾਰ ਵਾਰ ਆ ਕੇ ਇਹ ਗੱਲ ਕਹੇ ਵੀ ਪਾਣੀ ਅਸੀਂ ਦੋ ਦਿਨਾਂ ਨੂੰ ਕੱਢ ਦਾਂਗੇ ਤੁਹਾਡਾ, ਕੱਲ ਨੂੰ ਸੁਬਾਹ ਨੂੰ ਨਿਕਲ ਜੂ। ਫਿਰ ਕਹਿੰਦੇ ਅਸੀਂ ਮਸ਼ੀਨਾਂ ਲਾਈਆਂ, ਅੱਗੇ ਚੱਲਣ ਨਹੀਂ ਦਿੰਦੇ।
ਇਹਨਾਂ ਦੀ ਆਸ 'ਚ ਰਹੋ ਨਾ, ਜੋ ਕਰਨਾ ਹੋਊਗਾ ਆਪਾਂ ਨੂੰ ਰਲ ਮਿਲ ਕੇ ਆਪ ਹੀ ਕਰਨਾ ਪਊਗਾ। ਸਾਰੇ ਪੰਜਾਬ 'ਚ ਲੋਕੀ ਲੱਗੇ ਹੋਏ ਨੇ, ਇਹਨਾਂ ਦੇ ਆਸ 'ਚ ਨਾ ਬੈਠੋ ਤੁਸੀਂ।
ਜਗ੍ਹਾ ਹੀ ਨਹੀਂ ਜੀ ਇਹ ਪਾਣੀ ਕੱਢਣ ਨੂੰ ਕਿਤੇ।
ਬਾਕੀ ਜੀ।
ਪ੍ਰਧਾਨ ਜੀ ਆ ਜਾਓ, ਪ੍ਰਧਾਨ ਜੀ ਮੂਹਰੇ ਆ ਜਾਓ। ਭਾਬੀ ਬਹਿ ਜਾ, ਤੂੰ ਸਹੀ ਬੈਠੀ
ਜਾਂਦਾ, ਕੁਰਸੀ ਹਿੱਲੀ ਜਾਂਦੀ ਨੀਚੋਂ।
ਬਹਿ ਜਾਓ ਦੋ ਮਿੰਟ, ਕੋਈ ਗੱਲ ਨਹੀਂ, ਤੁਸੀਂ ਬਹਿ ਜਾਓ ਜੀ। ਚਾਚੀ ਬਹਿ ਜਾਓ।
ਉਹ ਪੈਪ ਭਰਿਆ ਹੋਇਆ ਜੀ ਮੋਟੇ
ਤੁਸੀਂ ਬਹਿ ਜਾਓ, ਸਹੀ ਹੈ, ਸਹੀ ਬੋਲੀ ਜਾਂਦੇ ਹੋ।
ਜਿਹੜੀ
ਉਹ ਚਾਚਾ ਦੋ ਮਿੰਟ ਚੁੱਪ ਕਰ ਜਾ ਯਾਰ।
ਸ਼ਹਿਰ ਦੇ ਵਿੱਚ ਦੋ ਪਾਈਪਾਂ ਹੁੰਦੀਆਂ ਨੇ। ਤੁਸੀਂ ਸਾਡੇ ਨਾਲੋਂ ਵੱਧ ਤਜਰਬੇਕਾਰ ਹੋ, ਵੱਧ ਐਜੂਕੇਟਡ ਹੋ, ਸਭ ਕੁਝ। ਸ਼ਹਿਰ ਦੇ ਵਿੱਚ ਦੋ ਪਾਈਪਾਂ ਹੁੰਦੀਆਂ ਨੇ, ਇੱਕ ਰੇਨ ਵਾਟਰ ਦੀ, ਇੱਕ ਸੀਵਰੇਜ ਵਾਟਰ ਦੀ। ਠੀਕ ਹੈ ਜੀ? ਸੀਵਰੇਜ ਸਿਸਟਮ ਸਾਡਾ ਕੀ ਨਾਮ ਹੈ, ਉਹ ਚਲੋ ਬਲੌਕ ਹੋ ਗਿਆ।
ਤਾਂ ਸਫਾਈ ਨਹੀਂ ਕੀਤਾ, ਬਲੌਕ ਚੌਕ ਹੋ
ਜਿਹੜਾ ਸਿਸਟਮ ਸਾਡਾ ਹੁਣ ਅਸੀਂ ਚਾਹੁੰਦੇ ਆ ਰੇਨ ਵਾਟਰ ਦਾ ਜੀ, ਰੇਨ ਵਾਟਰ ਦਾ ਸਾਡਾ ਸਾਨੂੰ ਕੋਈ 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 ਕਿੱਡਾ ਵੀ ਇੰਜੀਨੀਅਰ ਆ ਜੇ, ਉਹਨੂੰ ਕਿਤੇ ਪਾਣੀ ਇਕੱਠਾ ਕਰਨ ਦੀ ਲੋੜ ਨਹੀਂ ਹੈਗੀ। ਸਾਡਾ ਪਾਣੀ ਆਟੋਮੈਟਿਕ ਪੁਰਾਣੀ ਮੰਡੀ ਦਾ ਗੋ- ਚੌੜੀ ਗਲੀ 'ਚ, ਨਵੀਂ ਮੰਡੀ ਦਾ ਗੋਲ ਚੱਕਰ 'ਚ ਇਕੱਠਾ ਹੋਣ ਲੱਗ ਗਿਆ ਜੀ। ਸਿਸਟਮ ਇਹ ਹੈ। ਉਹ ਕੋਈ ਵੀ ਇੰਜੀਨੀਅਰ, ਜੋ ਵੀ ਕੋਈ ਇੰਜੀਨੀਅਰ ਹੈ, ਉਹ ਸਿਰਫ ਦੋਵਾਂ ਥਾਵਾਂ ਤੋਂ ਪਾਣੀ ਚੱਕ ਕੇ ਉਹਦਾ ਰੇਨ ਵਾਟਰ ਦਾ ਸੋਲੂਸ਼ਨ ਕਰਦੇ ਜੀ। ਸੀਵਰੇਜ ਤਾਂ ਚੱਲ ਰਿਹਾ ਸੀ, ਫੇਰ ਵੀ ਚੱਲੀ ਜਾਊਗਾ।
ਫੇਰ ਵੀ ਚੱਲੀ ਜਾਂਦੇ ਆ।
ਸੀਵਰੇਜ ਤਾਂ ਮਹੀਨੇ ਵੀਹ ਦਿਨਾਂ ਦੀ ਸਮੱਸਿਆ ਜੀ, ਕੋਈ ਗੱਲ ਨਹੀਂ ਹੈਗੀ।
ਉਹ ਤਾਂ ਸਾਰੇ ਡਰੇਨੇਜ ਸਿਸਟਮ ਦਾ ਪੂਰਾ ਨਕਸ਼ਾ ਕੱਢ ਕੇ, ਪੂਰਾ ਡਿਪਾਰਟਮੈਂਟ ਨੂੰ ਬਿਠਾ ਕੇ, ਉਹ ਤਾਂ ਸਿਸਟਮ ਲੈਵਲਸ ਵਗੈਰਾ ਸਾਰਾ ਸੈੱਟ ਕਰਨੇ ਪੈਣਗੇ ਨਾ।
ਲੇ- ਹਾਂਜੀ, ਹਾਂਜੀ, ਲੇਵਲ ਨਾਲ ਹੋਊਗਾ।
ਪਰ ਉਹ ਤਾਂ ਉਹ ਤਾਂ ਹੁਣ ਅੱਜ ਤਾਂ ਹੁਣ ਨਹੀਂ ਲੱਗਿਆ।
ਹਾਂਜੀ, ਜਿਹੜਾ ਸੋਲੂਸ਼ਨ ਹੈ ਹੁਣ ਇਹ ਗਲੀ ਆ ਸਾਡੀ ਗਲੀ 'ਚ ਉੱਚੀ ਚੱਕ ਦੇਣਗੇ ਜੀ, ਨਾਲ ਵਾਲੀ ਦਾ ਟੈਂਡਰ ਪਾ ਗਿਆ। ਉੱਚ ਉੱਚਾ ਚੱਕਣਾ ਕੋਈ ਸੋਲੂਸ਼ਨ ਨਹੀਂ, ਉੱਚਾ ਚੱਕਣਾ ਕੋਈ ਸੋਲੂਸ਼ਨ ਨਹੀਂ ਹੈਗਾ ਜੀ।
ਕੋਈ ਸੋਲੂਸ਼ਨ
ਅਧਿਕਾਰੀ ਨਾਲ ਗੱਲ ਹੋਈ, ਉਹ ਕਹਿੰਦੇ ਸਾਨੂੰ ਤੁਸੀਂ ਪੰਪ ਲੈ ਦਿਓ। ਹੁਣ ਪਾਣੀ ਜਿਹੜਾ ਡਰੇਨ ਦਾ ਪੰਜ ਫੁੱਟ ਨੀਵਾਂ ਹੋ ਗਿਆ, ਵੀ ਅਸੀਂ ਅਹਿਮਦਪੁਰ ਵਾਲੇ ਸਰਪੰਚ ਨੂੰ ਨਾਲ ਲੈ ਕੇ ਤੇ ਵੀ ਅਮ, ਉਹ ਅਸੀਂ ਬਣਾ ਲਿਆ ਜੀ। ਸਰਪੰਚ ਸਾਹਿਬ ਵੀ ਕਹਿੰਦੇ ਲਾ ਲਓ, ਕੋਈ ਚੱਕਰ ਨਹੀਂ। ਸਾਡੇ ਕੋਲੇ ਸਾਧਨ ਨਹੀਂ ਹੈਗਾ ਜੀ ਨਗਰ ਕੌਂਸਲ ਕੋਲ। ਅਸੀਂ ਕਹਿੰਦੇ ਉਹ ਪੰਪ ਦਿੱਤਾ ਜਾਵੇ, ਅਸੀਂ ਉੱਥੇ ਲਵਾ ਲਈਏ।
ਚਲੋ, ਤੁਹਾਨੂੰ- ਚਲੋ ਪੰਪ ਦੇ ਲੱਕੀ ਲਾਓ, ਪੰਪ ਦੇ ਇਹਨਾਂ ਨੂੰ ਗ੍ਰਾਂਟ ਦਿਓ।
ਲੱਕੀ ਆਵੇ।
ਤੇ ਪੰਪ ਚਲਾਉਣ ਲਈ ਤੁਹਾਨੂੰ ਕਿੰਨਾ ਡੀਜ਼ਲ ਕਿੰਨਾ ਲੱਗੂਗਾ? ਤੁਸੀਂ ਮਾਗੀ ਜੀ ਐ ਕਰੋ, ਜਿੰਨਾ ਡੀਜ਼ਲ ਦਾ ਜਿੰਨਾ ਜੋ ਖਰਚਾ ਹੋਏਗਾ ਉਹ ਅ- ਅਕਾਲੀ ਦਲ ਖੁਦ ਦਊਗਾ। ਤੇ ਉਹ ਤੁਸੀਂ ਪੰਪ ਮੈਂ ਦੇ ਜਾਂਦੀ ਹੈ ਤੁਹਾਨੂੰ ਪੰਪ ਦੇ ਪੈਸੇ, ਡੀਜ਼ਲ ਜਿੰਨਾ ਤੁਹਾਨੂੰ ਲੱਗੂਗਾ ਉਹ ਡੀਜ਼ਲ ਅਸੀਂ ਸਾਡੀ ਪਾਰਟੀ ਆਪ ਦਊਗੀ। ਦਿਓ।
ਜਦੋਂ ਤੁਸੀਂ ਸਾਡੇ ਜਦੋਂ।
ਅਸੀਂ ਵੀ ਕਿਨਾ ਮਹੱਲੇ ਵਾਲੇ ਕਿਸੇ ਗੱਲ ਤੋਂ ਪਿੱਛੇ ਨਹੀਂ ਹਟਦੇ ਤੁਹਾਡੇ ਨਾਲ। ਅਸੀਂ ਵੀ ਮਹੱਲੇ ਵਾਲੇ ਕਿਸੇ ਗੱਲ ਤੋਂ
ਇੱਕ ਮਿੰਟ ਜੀ, ਓਏ ਚਾਚੀ ਇੱਕ ਮਿੰਟ ਚੁੱਪ ਕਰ ਜਾਓ। ਮੈਡਮ, ਸਾਡੇ ਵਾਰਡ ਦੀ ਜ਼ਿੰਮੇਵਾਰੀ ਸਾਡੀ ਮੈਡਮ ਸੁੱਖੀ ਸੰਭਾਲੇ ਜੀ। ਸਾਨੂੰ ਇਹਨਾਂ ਦਾ ਪੂਰਾ ਭਰੋਸਾ ਹੀ, ਸਾਡੇ ਵਾਰਡ ਦਾ ਕੁਛ ਨਾ ਕੁਛ ਕਰਨਗੇ। ਬਸ ਮੈਡਮ ਸੁੱਖੀ ਸਾਡੇ ਵਾਰਡ ਦੀ ਜ਼ਿੰਮੇਵਾਰੀ ਸੰਭਾਲੋ ਜੀ। ਸਾਡੇ ਵਾਰਡ ਦੀ ਮੈਡਮ ਸੁੱਖੀ ਦੀ ਜ਼ਿੰਮੇਵਾਰੀ ਸੰਭਾਲੋ ਜੀ।
ਤੁਹਾਨੂੰ ਛੇ ਅੱਠ ਮਹੀਨੇ ਸਰਕਾਰ
ਉਹ ਇੱਕ ਮਿੰਟ।
ਉਹ ਤਾਂ ਕਰ ਦਾਂਗੇ।
ਬਹਿ ਜਾਓ, ਬਹਿ ਜਾਓ, ਬਹਿ ਜਾਓ। ਮੇਰੇ ਚੈਨਲ ਵਾਸਤੇ।
ਮੈਡਮ ਥੋੜੀ ਜਿਹੀ
ਇੱਕ ਥੋੜਾ ਜਿਹਾ ਜੀ, ਇੱਕ ਪੂਰੇ ਪੰਜ ਚਾਰ
ਓ ਇੱਕ ਮਿੰਟ ਚੁੱਪ ਕਰ ਜਾਓ।
ਬੀਬਾ ਹਰਸਿਮਰਤ ਕੌਰ ਬਾਦਲ ਜਿੰਦਾਬਾਦ, ਬੀਬਾ ਹਰਸਿਮਰਤ ਕੌਰ ਬਾਦਲ ਜਿੰਦਾਬਾਦ। ਇਹ ਹੁੰਦੇ ਆ ਲੀਡਰ ਜਿਹੜੇ ਖੜੇ ਆ ਵਿਚਾਲੇ ਆ ਕੇ, ਬਥੇਰੇ ਬੋਲੀ ਗਏ, ਕੋਈ ਨਹੀਂ ਆਇਆ। ਕਿੰਨੇ ਫੋਨ ਮਾਰ ਲਏ
ਲੀਡਰ ਇਹਨਾਂ ਨੇ ਮੈਨੂੰ ਬਣਾਇਆ, ਮੈਂ ਆਪ ਤਾਂ ਨਹੀਂ ਬਣ ਗਈ।
ਨਹੀਂ, ਚਲੋ ਫੇਰ ਵੀ ਵਿੱਚ ਤਾਂ ਖੜੇ ਹੋ ਤੁਸੀਂ।
ਚਲੋ ਜੀ, ਇਹਦਾ ਕਰਵਾ ਦਿਓ।
ਬਹੁਤ ਆਪਣੀ
ਇੱਕ ਮਿੰਟ ਜੀ, ਇੱਕ ਮਿੰਟ।
ਭਾਵੇਂ ਪਾਈਪ ਦੀ ਗੱਲ ਕਰ ਰਹੇ ਨੇ, ਉਹਦੇ ਪੈਸੇ ਮੈਂ ਦੇ ਦਾਂਗੀ, ਪੰਪ ਦਾ ਦੇਤਾ, ਡੀਜ਼ਲ ਦਾ, ਜੋ ਤੁਹਾਨੂੰ ਚਾਹੀਦਾ ਨਰਕ ਤੋਂ ਨਿਕਲਣ ਵਾਸਤੇ ਕਰਾਂਗੇ।
ਡਾਕਟਰ ਸਾਹਿਬ ਅੱਗੇ ਜਾਣੇ ਆ।
ਪਾਣੀ
ਆਹ ਮੁੰਡੇ ਦੀ ਗੱਲ ਸੁਣੋ।
ਆਪਣੀ ਸਰਕਾਰ ਬਣੂਗੀ।
ਹਾਂਜੀ, ਉਹ ਤਾਂ ਠੀਕ ਹੈ।
ਮੈਡਮ, ਗੱਲ ਪਤਾ ਕੀ ਹੈ ਜੀ? ਤੁਸੀਂ ਡਾਕਟਰ ਸਾਹਿਬ ਪੱਕਾ ਵਿਸ਼ਵਾਸ ਦਵਾ ਕੇ ਜਾਓ, ਅਸੀਂ ਤੁਹਾਨੂੰ ਪੱਕਾ ਵਿਸ਼ਵਾਸ ਦਵਾਉਂਦੇ ਹਾਂ। ਮੈਡਮ ਸੁੱਖੀ ਜੀ ਨੂੰ ਅਸੀਂ ਕਰਾ ਕੇ ਦੇਵਾਂਗੇ ਜੀ।
ਇਹਦਾ ਥੋੜਾ ਜਿਹਾ ਕਰ ਦਿਓ ਚਾਹੇ।
ਇਹਦੀ ਅਰਜ਼ੀ ਬਣਾ ਕੇ ਦੇ ਦਿਓ, ਮੈਂ ਡੀਸੀ ਨੂੰ ਦਵਾਂਗੀ। ਅਰਜ਼ੀ ਬਣਾ ਕੇ ਦੇ ਦਿਓ ਡਿਟੇਲ।
ਜੇਕਰ ਉਹਨੂੰ ਇੰਨੀ ਹਮਦਰਦੀ ਹੈ, ਮੈਂ ਆਪਣੇ ਵਾਰਡ ਵਿੱਚ ਆਪ ਜਾਂਦੀ ਹਾਂ, ਕਦੇ ਮੈਂ ਮੇਰੇ ਘਰ ਵਾਲੇ ਨੂੰ ਨਹੀਂ ਭੇਜਿਆ ਉੱਥੇ। ਇਹ ਅੱਜ ਇੱਥੇ ਨ- ਜਾ ਕੇ ਨੰਬਰਦਾਰੀ ਕਰਦਾ ਆ ਕੇ। ਠੀਕ ਹੈ, ਇਹ ਲੱਗਿਆ ਹੋਊਗਾ, ਅਸੀਂ ਨਹੀਂ ਕਹਿੰਦੇ ਵੀ ਨਹੀਂ ਲੱਗਿਆ ਸੀਗਾ, ਪਰ ਅੱਜ ਸਾਡਾ ਬੀਬਾ ਜੀ ਦਾ ਪ੍ਰੋਗਰਾਮ ਖਰਾਬ ਕਰਨ ਦਾ ਕੀ ਪ੍ਰੋਗਰਾਮ ਬਣਦਾ ਸੀ ਇਹਦਾ ਮਤਲਬ? ਇਹਦੀ ਘਰ ਵਾਲੀ ਲੇਡੀਜ਼ ਐਮਸੀ, ਮੈਂ ਚਾਹੁੰਦੀ ਆ ਜਿੱਥੇ ਵੀ ਕਿਤੇ ਲੇਡੀਜ਼ ਐਮਸੀ ਖੜੀ ਹੁੰਦੀ ਆ, ਉਹ ਆਪਣੇ ਵਾਰਡ ਦੇ ਲੋਕਾਂ ਦੀ ਸਮੱਸਿਆ ਦਾ ਹੱਲ ਕਰੇ ਤੇ ਉਹਨਾਂ ਦੀ ਗੱਲ ਸੁਣੇ। ਇੱਥੇ ਕੋਈ ਲੇਡੀਜ਼ ਐਮਸੀ ਬਾਹਰ ਨਹੀਂ ਆਉਂਦੀ, ਉਹਨਾਂ ਦੇ ਘਰ ਵਾਲੇ ਪ੍ਰਧਾਨੀਆਂ ਕਰਦੇ ਨੇ ਆ ਕੇ। ਦੱਸੋ ਆ ਸਾਡਾ ਕਸੂਰ ਦੱਸੋ, ਸਾਡੀ ਸ਼੍ਰੋਮਣੀ ਅਕਾਲੀ ਦਾ ਕਸੂਰ ਦੱਸੋ। ਬੀਬਾ ਜੀ ਹਰਸਿਮਰਤ ਅੱਜ ਆਪਣੇ ਵਿਚਕਾਰ ਆਏ ਨੇ, ਆ ਸਾਨੂੰ ਚਿੱਠੀ ਵੀ ਦੇ ਕੇ ਗਏ ਨੇ, ਅੱਜ ਸਾਨੂੰ ਪੰਪ ਦੀ ਜਿਹੜੀ ਚਾਹੀਦਾ ਸੀ।
ਬੀਬਾ ਜੀ ਕੀ ਵਿਸ਼ਵਾਸ ਦੇ ਕੇ ਗਏ ਨੇ ਇੱਥੇ ਮਹੱਲੇ
ਅੱਜ ਉਹਨਾਂ ਨੇ ਵਿਸ਼ਵਾਸ ਇਹ ਦਿਵਾਇਆ, ਦੇਖੋ ਪੰਪ ਦੀ ਚਿੱਠੀ ਸਾਡੇ ਹੱਥ 'ਚ ਹੈ, ਅਸੀਂ ਪੰਪ ਲੈ ਕੇ ਇਹਦਾ ਪਾਣੀ ਕਢਵਾਵਾਂਗੇ ਤੇ ਨਾਲ ਨਾਲ ਤੇਲ ਦਾ ਪ੍ਰਬੰਧ ਵੀ ਅਸੀਂ ਕਰਾਂਗੇ, ਜਿਹੜਾ ਜਿਹੜਾ ਉੱਥੇ ਤੇਲ ਲੱਗੂ ਉਹ ਵੀ ਅਸੀਂ ਕਰਾਂਗੇ। ਤੇ ਅੱਜ ਇਹ ਔਖੇ ਹੁੰਦੇ ਨੇ ਵੀ ਹਾਂ ਹਾਂ ਬੀਬਾ ਜੀ ਦਾ ਨੰਬਰ ਬਣਾ ਗਈ ਤੇ ਇਹ ਸੁੱਖੀ ਐਮਸੀ ਆਪਦੇ ਨੰਬਰ ਬਣਾ ਗਈ। ਅਸੀਂ ਕਹਿੰਦੇ ਨੰਬਰ ਬਣਾ ਲਓ, ਤੁਹਾਡੀ ਕਾਂਗਰਸ ਤੋਂ ਲਿਆਓ, ਉਰੇ ਬੁਲਾਓ, ਕਿਹਨੂੰ ਬੁਲਾਉਂਦੇ ਹੋ? ਕਿਸੇ ਲੀਡਰ ਨੂੰ ਤਾਂ ਬੁਲਾਓ, ਉਰੇ ਤੁਹਾਡਾ ਲੀਡਰ ਤਾਂ ਆਵੇ। ਤੁਸੀਂ ਇਕੱਲੇ ਹੁਣ ਆਈ ਜਾਂਦੇ ਹੋ, ਇਕੱਲੇ ਤਾਂ ਅਸੀਂ ਵਾਧੂ ਗੇੜੇ ਲੈ ਗਏ। ਚੌੜੀ ਗਲੀ 'ਚ ਮੈਂ ਵੀ ਕਿੰਨੇ ਵਾਰੀ ਗੇੜੇ ਲੈ ਗਈ। ਮੈਂ ਕਿਸੇ ਨੂੰ ਵਿਸ਼ਵਾਸ ਕੀ ਦਿਵਾਵਾਂ ਜਦੋਂ ਮੇਰੀ ਸਰਕਾਰ ਨਹੀਂ, ਅਸੀਂ ਇਹਨਾਂ ਦੀ ਵੀ ਸਰਕਾਰ ਨਹੀਂ, ਚਲੋ ਇਹ ਆਪਦਾ ਬੰਦਾ ਤਾਂ ਬੁਲਾਉਣ। ਦੇਖੋ ਅੱਜ ਦੇ ਹਾਲਾਤ ਨੇ, ਅਸੀਂ ਚਾਹੁੰਦੇ ਨਹੀਂ ਹੈਗੇ ਵੀ ਲੜਨਾ, ਅਸੀਂ ਚਾਹੁੰਦੇ ਹਾਂ ਵੀ ਸ਼ਹਿਰ ਦਾ ਕੰਮ ਕਰਿਆ ਜਾਵੇ। ਅਸੀਂ ਕਿਸੇ ਵੀ ਹੱਥ ਦਾ ਜਦੋਂ ਜਿਹੜੀ ਅੱਜ ਦੀ ਜਿਹੜੀ ਇਹਨੇ ਕਰੀ ਆ ਕੇ ਇਹ ਘਿਨਾਉਣੀ ਹਰਕਤ ਕਰੀ ਆ ਇਸ ਬੰਦੇ ਨੇ, ਤੇ ਮੈਂ ਚਾਹੁੰਦੀ ਆ ਵੀ ਅੱਗੇ ਤੋਂ ਬੀਬੀਆਂ ਚੌੜੀ ਗਲੀ ਜਿੱਥੇ ਵੀ ਕਿਤੇ ਬੀਬੀ ਸਾਡੀ ਇਲੈਕਸ਼ਨ ਲੜੀ ਹੋਈ ਆ, ਉੱਥੇ ਬੀਬੀ ਆ ਕੇ ਗੱਲ ਕਰੇ, ਨਾ ਕਿ ਬੰਦਾ ਪ੍ਰਧਾਨਗੀ ਕਰੇ। ਸੋ ਮੈਂ ਇੰਨੇ ਹੀ ਕਹਿੰਦੀ, ਮੀਡੀਆ ਦਾ ਸਾਰਿਆਂ ਦਾ ਧੰਨਵਾਦ, ਤੁਸੀਂ ਇੱਥੇ ਆਏ ਤੇ ਅੱਜ ਕਵਰੇਜ ਕਰੀ। ਅਸੀਂ ਚਾਹੁੰਦੇ ਹਾਂ ਕਿ ਵੀ ਅਸੀਂ ਇਹ ਲੋਕਾਂ ਨੂੰ ਇਸ ਸਮੱਸਿਆ ਦਾ ਹੱਲ ਕਰਕੇ ਦਈਏ, ਨਾ ਕਿ ਅਸੀਂ ਕਿਸੇ ਵਿਵਾਦ 'ਚ ਪਈਏ। ਧੰਨਵਾਦ।
ਨਾਲ ਆਉਂਦੇ ਦਾ ਮੈਂ ਮੈਂ ਖਰਾਬ ਨਹੀਂ ਕਰਦਾ।
ਨਹੀਂ ਨਹੀਂ ਨਹੀਂ,
ਇਹ ਹਰ ਵੇਲੇ ਨਾਲ ਖੜੇ ਨੇ ਜੀ। ਜੀ ਹੈ
ਜਦੋਂ ਮੌਜੂਦਾ
ਓਏ ਇੱਕ ਮਿੰਟ ਬਤਾ ਕੀ ਕੀ ਗੱਲ? ਕੋਈ ਨਹੀਂ, ਕੋਈ ਨਹੀਂ। ਬਣੇ ਫਿਰਦੇ ਹੋ। ਕੋਈ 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 ਗੱਲ ਨਹੀਂ, ਮੈਂ ਹਾਜ਼ਰ ਹਾਂ।
ਆਲੋ ਮੰਦਰ ਜੀ।
ਆਉਣਾ ਉਹਦੇ ਉਹਦੀ ਕੁਰਸੀ।
ਅੱਜ ਇਹ ਬੀਬੀ ਦਾ
ਸਭ ਤੋਂ ਵੱਧ ਕੰਮ ਇਹਨਾਂ ਨੇ ਕਰਾਇਆ। ਉਹਨੇ ਪ੍ਰਸ਼ਾਸਨ ਹਲਾਤਾ, ਉਹਨੇ ਮੈਡਮ ਨੂੰ ਬੁਲਾਤਾ। ਅਸੀਂ ਚਾਵਲਾ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ। ਉਸ ਤੋਂ ਬਾਅਦ ਅਸੀਂ ਆਪ ਦੇ ਤੌਰ ਤੇ ਮੰਡੀ ਤੋਂ ਇੱਕ ਲੱਖ ਚੌਂਤੀ ਹਜ਼ਾਰ ਪੰਜ ਸੌ ਰੁਪਏ ਇਕੱਠਾ ਕੀਤਾ। ਪਹਿਲਾਂ ਕੋਲੋਂ ਲਾਏ ਨੇ, ਫਿਰ ਇਕੱਠਾ ਕੀਤਾ। ਹੁਣ ਮੈਡਮ ਸਾਨੂੰ ਆ ਡੇਢ ਲੱਖ ਰੁਪਏ ਦੇ ਕੇ ਗਏ ਨੇ, ਦੋ ਆ ਪੰਪ ਸੈੱਟ ਦੇ ਕੇ ਗਏ ਨੇ। ਪੰਪ ਸੈੱਟ ਜਦੋਂ ਲੱਗਣਗੇ ਉਦੋਂ ਦੇਖਾਂਗੇ। ਆਹ ਜਿਹੜਾ ਡੇਢ ਲੱਖ ਰੁਪਏ ਸਾਨੂੰ ਕੈਸ਼ ਆ ਗਿਆ। ਇਹ ਸਾਰੇ ਕੰਮ ਇਹਨੇ ਡੇਢ ਲੱਖ ਰੁਪਏ ਨਾਲ ਸਾਡੇ ਪੂਰੇ ਇੱਕ ਵਾਰੀ ਹੋ ਜਾਣਗੇ। ਉਸ ਤੋਂ ਬਾਅਦ ਅਸੀਂ ਫਲੱਡ ਗੇਟ ਲਵਾਉਣੇ ਆ, ਚਾਰੇ ਗੇਟਾਂ 'ਚ ਫਲੱਡ ਗੇਟ ਲਵਾਵਾਂਗੇ। ਗੇਟ ਉੱਚੇ ਨਹੀਂ ਕਰਾਂਦੇ, ਫਲੱਡ ਗੇਟ ਲਵਾਵਾਂਗੇ। ਉੱਚਾ ਕਰਨਾ ਮੰਡੀ ਦਾ ਨੁਕਸਾਨ ਹੈਗਾ, ਗਾਹਕ ਨਹੀਂ ਆਉਂਦਾ। ਅਸੀਂ ਉਹਦੇ ਫਲੱਡ ਗੇਟ ਲਾਵਾਂਗੇ, ਜਦੋਂ ਮੀਂਹ ਪੈਂਦੇ ਨੇ ਅਸੀਂ ਫਲੱਡ ਗੇਟ ਲਾਵਾਂਗੇ।
ਅੱਗੇ ਅੱਗੇ ਮਾਰਿਆ।
ਬਾਹਰ ਨਾਲ ਵੀ ਬਾਹਰ ਜਾਓਗੇ ਆਪੇ ਲੱਗੂਗੀ। ਜਿੰਦਾਬਾਦ ਅਕਾਲੀ ਦਲ ਸਰਕਾਰ ਜਿੰਦਾਬਾਦ। ਸਾਨੂੰ ਮਾਣ ਸਾਨੂੰ ਮਾਣ ਹੋ ਗਿਆ ਇਸ ਗੱਲ ਤੇ ਵੀ ਸਾਡਾ ਕੰਮ ਹੋਊਗਾ।
ਤੇ ਬਠਿੰਡੇ ਸ਼ਹਿਰ ਦਾ ਡਰੇਨੇਜ ਠੀਕ ਕਰ ਸਕਦੇ ਆ ਕੀ
ਸਾਨੂੰ ਮਾਣ ਹੋ ਗਿਆ।
ਕੋਈ ਸਫਾਈ ਨਹੀਂ ਹੋਈ।
ਸਾਰੇ ਪੰਜਾਬ ਦੇ
ਆਈ ਵਾਰੀ ਕਹਿੰਦੇ ਨੇ ਪੈਸੇ ਖਾਂਦੇ ਨੇ।
ਅਸੀਂ ਤੁਹਾਡੇ ਬਿਨਾਂ ਬਦੀਨ ਹੋ ਗਈ ਜੀ।
ਬੀਬਾ ਜੀ, ਬੀਬਾ ਜੀ, ਇਹਨੂੰ ਉੱਚਾ ਚੁਕਾ ਦਿਓ, ਉੱਚਾ ਚੁਕਾ ਦਿਓ।
ਨਹੀਂ ਜੀ ਨਹੀਂ, ਥੋੜੀ ਬਹੁਤ ਉੱਚਾ ਕਰਨਾ ਸਿਸਟਮ ਨਹੀਂ ਹੈ ਜੀ। ਟ੍ਰੇਨ ਐਕਸ ਸਿਸਟਮ ਠੀਕ ਹੋਣਾ ਚਾਹੀਦਾ ਹੈ। ਜਦੋਂ ਸਿਸਟਮ ਠੀਕ ਹੋ ਗਿਆ ਆਪਣੇ ਆਪ ਹੀ ਉੱਚਾ ਹੋ ਉਹਦਾ ਫਿਰ ਕੱਲ ਨੂੰ ਕੀ ਇਹਦਾ ਹੋਏ ਦੂਸਰਾ ਬ- ਬਾਜ਼ਾਰ ਬੰਦ ਹੋ ਖਰਾਬ ਹੋ ਜੂ। ਹਾਂਜੀ।
ਪੰਪ ਸੈੱਟ ਪੰਪ ਸੈੱਟ ਤੇ ਹੋਰ ਨਿਕਲੇ ਹੋਰ ਗ੍ਰਾਂਟ ਲੈ ਲਓ, ਇਹ ਗ੍ਰਾਂਟ ਹੋਰ ਮੈਂ ਦੇ ਦਿੰਦੀ ਹਾਂ ਤੇ ਦੇਣਾ ਜੋ ਖਰਚਾ ਕਿੰਨਾ ਲੱਗਿਆ।
ਜਿੰਨਾ ਜਿੰਨਾ ਚਾਹੀਦਾ ਉਹਨਾਂ
ਆ ਸਾਰੀ ਮੰਡੀ ਇੱਥੇ ਖੜੀ ਹੈ, ਚੀਕਾਂ ਮਾਰ ਰਹੀ ਹੈ। ਮੈਂ ਇਹਨਾਂ ਨੂੰ ਪੁੱਛਿਆ ਵੀ ਤੁਹਾਡਾ ਐਮਐਲਏ ਬੁੱਧਰਾਮ ਕਿੱਥੇ ਹੈ? ਕਹਿੰਦੇ ਬੁੱਧਰਾਮ ਦੀ ਅਸੀਂ ਸ਼ਕਲ ਨਹੀਂ ਦੇਖੀ, ਕਿਉਂ ਨਹੀਂ ਇੱਥੇ ਆਇਆ? ਪ੍ਰਸ਼ਾਸਨ ਦਾ ਇੱਕ ਬੰਦਾ ਨਹੀਂ ਆਇਆ। ਡੀਸੀ ਸਾਹਿਬ ਨੂੰ ਫੋਨ ਕੀਤਾ, ਉਹਨਾਂ ਨੂੰ ਇਹਦੇ ਬਾਰੇ ਪਤਾ ਤੱਕ ਨਹੀਂ ਹੈ। ਮੈਂ ਹੈਰਾਨ ਆ ਕਿ ਜਿਸ ਮੰਡੀ 'ਚ ਆਪਾਂ ਸੀਵਰ ਵਗੈਰਾ ਲਗਾ, ਲੋਕੀ ਮੰਗਦੇ ਸੀ ਤਾਂ ਨਾਲ ਦੀ ਨਾਲ ਸੀਵਰ ਲੱਗਦਾ ਸੀ। ਅੱਜ ਉਹ ਸੀਵਰ ਜਿਹੜਾ ਲਾ ਉਹਦੀ ਸਫਾਈ ਤੱਕ ਨਹੀਂ ਕੀਤੀ। ਇੰਨਾ ਬੁਰਾ ਹਾਲ ਸੀਵਰ ਦਾ ਹੈਗਾ ਕਿ ਪੰਦਰਾਂ ਦਿਨ ਤੋਂ ਇਹ ਗੰਦੇ ਪਾਣੀ ਤੇ ਲੋਕੀ ਬਾਹਰ ਨਹੀਂ ਨਿਕਲ ਸਕਦੇ। ਆਪ ਦੇ ਪੈਸਿਆਂ ਦੇ ਨਾਲ ਲੋਕੀ ਪੰਪ ਸੈੱਟ ਲਾ ਕੇ, ਡੀਜ਼ਲ ਲਾ ਕੇ ਆਪਣਾ ਪਾਣੀ ਕੱਢਣ 'ਚ ਲੱਗੇ ਨੇ। ਨਾ ਪ੍ਰਸ਼ਾਸਨ, ਨਾ ਐਮਐਲਏ, ਨਾ ਸਰਕਾਰ, ਨਾ ਕਮੇਟੀ।
ਇਸ ਤਰ੍ਹਾਂ ਲੋਕੀ ਕਿਵੇਂ ਚੱਲਣਗੇ? ਮੈਂ ਹੈਰਾਨ ਹਾਂ ਕਿ ਮੁੱਖ ਮੰਤਰੀ ਡ੍ਰਿਪ ਲਾ ਕੇ ਜਾ ਕੇ ਹਸਪਤਾਲ 'ਚ ਬਹਿ ਜਾਂਦਾ ਹੈ, ਦੋ ਦਿਨ ਹਵਾਈ ਗੇੜੇ ਲਾ ਕੇ, ਤੇ ਉਹਨਾਂ ਦਾ ਵਿੱਤ ਮੰਤਰੀ ਕਹਿੰਦਾ ਹੈ ਕਿ ਮੁੱਖ ਮੰਤਰੀ ਸਾਹਿਬ ਨੇ ਹੈਲੀਕਾਪਟਰ ਲੋਕਾਂ ਦੇ ਹਵਾਲੇ ਕਰਤਾ ਤੇ ਗੱਡੀ 'ਚ ਉਹਨਾਂ ਨੂੰ ਜਾਣਾ ਪਿਆ, ਜਿਹਦੇ ਕਰਕੇ ਉਹਦੀ ਤਬੀਅਤ ਇੰਨੀ ਵਿਗੜ ਕੇ ਉਹ ਤਾਂ ਹਸਪਤਾਲ 'ਚ ਗਏ ਜੀ। ਬਈ ਉਹ ਹਸਪਤਾਲ 'ਚ ਗਏ ਤੇ ਫਿਰ ਐਮਐਲਏ ਸਾਹਿਬ ਕੀ ਕਰ ਰਹੇ ਨੇ? ਉਹ ਤਾਂ ਇੱਥੇ ਹਨ। ਬੁੱਧਰਾਮ ਜੀ, ਜੇ ਤੁਸੀਂ ਮੇਰੀ ਗੱਲ ਸੁਣ ਰਹੇ ਹੋ, ਇੱਕ ਵਾਰੀ ਨਹੀਂ ਦੋ ਵਾਰੀ ਤੁਸੀਂ ਜਿੱਤ ਚੁੱਕੇ ਹੋ, ਜਰਾ ਆ ਕੇ ਤੇ ਹਾਲ ਦੇਖੋ। ਸੁੱਤੀ ਹੋਈ ਸਰਕਾਰ ਨੂੰ ਜਗਾਓ, ਅਫਸਰਾਂ ਨੂੰ ਜਗਾਓ ਜਿਹੜੇ ਲੱਖਾਂ ਦੀ ਤਨਖਾਹ ਲੈਂਦੇ ਨੇ, ਤੇ ਉਹਨਾਂ ਤੋਂ ਕੰਮ ਕਰਾਓ। ਅੱਜ ਲੋਕਾਂ ਨੇ ਆਪਣੇ ਪੈਸਿਆਂ ਦੇ ਨਾਲ ਇੱਥੇ ਕਰ ਰਹੇ ਨੇ। ਦੋ ਪੰਪ ਸੈੱਟ ਮੈਂ ਦੇ ਕੇ ਗਈ ਹਾਂ ਤੇ ਲੱਖ ਰੁਪਏ ਦਾ ਡੀਜ਼ਲ ਅਕਾਲੀ ਦਲ ਇਹਨਾਂ ਨੂੰ ਦਊਗਾ ਪਾਣੀ ਕੱਢਣ।
ਸੋਹਣਿਆ ਸ੍ਰੀ ਅਕਾਲ।
ਇਹਦੇ ਬਾਅਦ ਅਸੀਂ ਚੌੜੀ ਗਲੀ ਵੀ ਜਾ ਰਹੇ ਹਾਂ ਤੇ ਮੈਂ ਸਿੰਗਲਾ ਸਾਹਿਬ, ਵਿਜੇ ਸਿੰਗਲਾ ਜੀ ਨੂੰ ਵੀ ਕਹਿਣਾ ਚਾਹੁੰਦੀ ਹਾਂ, ਸਾਰਾ ਮਾਨਸਾ ਡੁੱਬਿਆ ਪਿਆ, ਸ਼ਹਿਰ ਤੁਹਾਡਾ ਬੰਦ ਪਿਆ ਹੈਗਾ। ਮਹੀਨੇ ਪਹਿਲੇ ਮੈਂ ਉਸ ਸ਼ਹਿਰ 'ਚ ਗਈ ਸੀ ਤੇ ਡੀਸੀ ਸਾਹਿਬ ਨੂੰ ਫੋਨ ਕਰਕੇ ਕਿਹਾ ਸੀ ਕਿ ਗੋਡੇ ਗੋਡੇ ਪਾਣੀ ਆ, ਗੋਡੇ ਪਾਣੀ, ਉਹ ਲੱਕ ਤਾਈਂ ਪਹੁੰਚ ਗਿਆ, ਮਹੀਨੇ ਭਰ ਤੋਂ ਪਾਣੀ ਬਾਹਰ ਨਹੀਂ ਨਿਕਲਿਆ। ਉਸ ਡੁੱਬਦੇ ਹੋਏ ਸ਼ਹਿਰ ਨੂੰ ਸਿੰਗਲਾ ਸਾਹਿਬ, ਵਿਦੇਸ਼ ਦਾ ਦੌਰਾ ਤੁਸੀਂ ਸੁਣਿਆ, ਛੁੱਟੀ ਬਣਾ ਕੇ ਆਏ ਹੋ ਜੀ, ਸਦਕੇ ਛੁੱਟੀ ਮਨਾਓ, ਲੇਕਿਨ ਜਿਹੜੀ ਜ਼ਿੰਮੇਵਾਰੀ ਲੋਕਾਂ ਨੇ ਦਿੱਤੀ ਹੈ, ਜਾ ਕੇ ਉਹਨਾਂ ਦਾ ਪਾਣੀ ਕਢਵਾਓ। ਜਿਹੜੇ ਲੱਖਾਂ ਦਾ ਤੁਸੀਂ ਉੱਥੇ ਅਫਸਰਾਂ ਨੂੰ ਤਨਖਾਹ ਦਿੰਦੇ ਹੋ, ਉਹਨਾਂ ਤੋਂ ਕੰਮ ਕਰਾਓ, ਤੇ ਜਿਹੜਾ ਦੋ ਲੱਖ ਕਰੋੜ ਦਾ ਕਰਜ਼ਾ ਪੰਜਾਬ ਦੇ ਖਜ਼ਾਨੇ ਦੇ ਉੱਤੇ ਚਾੜਦਾ, ਉਸ ਖਜ਼ਾਨੇ ਵਿੱਚੋਂ ਪੈਸੇ ਕੱਢੋ। ਇਹ ਕੇਜਰੀਵਾਲ ਨੂੰ ਮੈਂ ਕਹਿੰਦੀ ਹਾਂ ਕਿ ਦਿੱਲੀ ਵਿੱਚ ਤੁਸੀਂ ਆਪਣੀ ਭ੍ਰਿਸ਼ਟਾਚਾਰ ਵਾਲੀ ਤੁਹਾਡੇ ਘੁਟਾਲੇ ਦੇ ਕੇਸ ਤੇ ਤੁਸੀਂ ਤਰੀਕ ਵਿੱਚ ਉੱਥੋਂ ਤੁਸੀਂ ਆਪਣੀ ਅੰਗੇ ਭੱਜਣ ਵਾਸਤੇ ਲਿਖ ਕੇ ਦਿੱਤਾ ਅਦਾਲਤ ਨੂੰ ਕਿ ਮੈਨੂੰ ਦਿੱਲ ਪੰਜਾਬ ਦੇ ਹੜ੍ਹਾਂ ਵਿੱਚ ਮੈਨੂੰ ਕੰਮ ਹੈ, ਤੇ ਹੜ੍ਹਾਂ ਨੂੰ ਤੁਸੀਂ ਦੇ ਕੇ ਕੀ ਗਏ? ਦੁਆਨੀ ਤੁਸੀਂ ਨਹੀਂ ਦਿੱਤੀ, ਦੁਆਨੀ ਤੁਹਾਡੇ ਮੁੱਖ ਮੰਤਰੀ ਨੇ ਐਲਾਨ ਨਹੀਂ ਕੀਤਾ, ਨਾ ਤੁਹਾਡੇ ਕੇਂਦਰ ਦੇ ਖੇਤੀਬਾੜੀ ਮੰਤਰੀ ਆ ਕੇ ਇੱਥੇ ਤਾਈਂ ਪਾਣੀ ਵਿੱਚ ਘੁੰਮ ਕੇ ਚਲੇ ਗਏ, ਫਸਲਾਂ ਨੂੰ ਦੇਖ ਕੇ ਇੱਕ ਦੁਆਨੀ ਉਹਨਾਂ ਨੇ ਐਲਾਨ ਨਹੀਂ ਕੀਤੀ। ਅਫਗਾਨਿਸਤਾਨ 'ਚ ਭੂਚਾਲ ਆਂਦਾ, ਚੌਵੀ ਘੰਟੇ ਦੇ ਅੰਦਰ ਸਾਡਾ ਦੇਸ਼ ਉੱਤੇ ਮਦਦ ਭੇਜਦਾ ਹੈ। ਇੱਥੇ ਲੋਕੀ ਭਾਵੇਂ ਡੁੱਬ ਜਾਣ, ਭਾਵੇਂ ਸ਼ਹਿਰ ਡੁੱਬ ਜਾਏ, ਭਾਵੇਂ ਅਨਾਜ ਮੰਡੀ ਡੁੱਬ ਜਾਏ, ਨਾ ਕੇਂਦਰ ਨੂੰ ਪਰਵਾਹ, ਨਾ ਸੂਬੇ ਦੀ ਸਰਕਾਰ ਨੂੰ ਪਰਵਾਹ। ਇਹ ਪੰਜਾਬ ਦੇ ਲੋਕੀ ਜਾਣ ਕਿੱਥੇ, ਇਹਨਾਂ ਦੇ ਨਾਲ ਮਤਰੇਈ ਮਾਂ ਦਾ ਸੁਭਾਅ ਕਿਉਂ ਆਪਾਂ ਕਰਦੇ ਹਾਂ? ਮੈਂ ਲੋਕਾਂ ਨੂੰ ਵਿਸ਼ਵਾਸ ਦਿਲਾਉਂਦੀ ਹਾਂ, ਤੁਹਾਡੀ ਖੇਤਰੀ ਪਾਰਟੀ ਤੁਹਾਡੇ ਨਾਲ ਖੜੀ ਹੈ। ਕੋਈ ਸਾਡੀ ਮਦਦ ਚ ਨਾ ਆਇਆ, ਅਸੀਂ ਇੱਕ ਦੂਜੇ ਦੀ ਮਦਦ ਕਰਕੇ ਇਸ ਨਰਕੋਂ ਤੁਹਾਨੂੰ ਕੱਢਾਂਗੇ। ਜਿਸ ਦਿਨ ਤੁਸੀਂ ਸਾਡੀ ਸਰਕਾਰ ਬਣਾ ਦੀ, ਇਹ ਸੀਵਰ ਸਿਸਟਮ ਨੂੰ ਇਹੋ ਜਿਹਾ ਕਰਾਂਗੇ ਕਿ ਇਹੋ ਜਿਹਾ ਪਾਣੀ ਕਦੇ ਇੱਥੇ ਖੜਾ ਨਹੀਂ ਹੋਊਗਾ। ਤੇ ਔਖੇ ਸਮੇਂ ਵਿੱਚ ਕੋਈ ਤੁਹਾਡੇ ਨਾਲ ਖੜੇ ਨਾ ਖੜੇ, ਤੁਹਾਡੀ ਆਪਣੀ ਖੇਤਰੀ ਪਾਰਟੀ ਆ ਤਕੜੀ ਤੁਹਾਡੇ ਨਾਲ ਖੜੂਗੀ। ਜਿੰਨੇ ਜੋਗੇ ਆ ਅੱਜ ਵੀ ਕਰ ਰਹੇ ਆ, ਕੱਲ ਤੁਸੀਂ ਵੱਧ ਤਾਕਤ ਦਿੱਤੀ, ਇਸ ਤੋਂ ਵੱਧ ਕਰਕੇ ਦਿਖਾਵਾਂਗੇ।
ਬਾਬਾ ਜੀ, ਪੰਜਾਬ 'ਚ ਜਿਹੜਾ ਹੜ੍ਹ ਆਇਆ, ਬੀਐਮਬੀ ਦੇ ਆਗੂਆਂ ਨੇ ਵੀ ਕਹਿਤਾ ਵੀ ਅਸੀਂ ਸਰਕਾਰ ਨੂੰ ਅਪ੍ਰੈਲ 'ਚ ਹੀ ਜਾਣੂ ਕਰਾਤਾ ਸੀ, ਇਹ ਮੈਨ ਮੇਡ ਸੜ ਸੀਗਾ, ਕਿਵੇਂ ਦੇਖਦੇ ਹੋ?
ਬਿਲਕੁਲ ਸਹੀ ਗੱਲ ਹੈ। ਇਹ ਕੱਲ ਕੱਲੀ ਕੁਦਰਤੀ ਆਪਦਾ ਨਹੀਂ ਹੈ। ਹਾਂ, ਕੁਦਰਤ ਦਾ ਪਾਣੀ ਵੱਧ ਆਇਆ ਹੋਗਾ, ਲੇਕਿਨ ਸਰਕਾਰ ਦੀ ਵੱਡੀ ਅਣਗਹਿਲੀ ਕਰਕੇ ਜਿਹੜੇ ਬਾਦਲ ਸਾਹਿਬ ਫਰਵਰੀ ਮਾਰਚ ਦੇ ਮਹੀਨੇ 'ਚ ਸਾਰੇ ਪ੍ਰਸ਼ਾਸਨ ਨੂੰ ਇਕੱਠਾ ਕਰਕੇ ਡੈਮਾਂ ਵਾਲਿਆਂ ਨੂੰ ਪੁੱਛਦੇ ਸੀ ਡੈਮਾਂ 'ਤੇ ਪਾਣੀ ਕਿੰਨਾ ਹੈਗਾ, ਨਦੀਆਂ ਦਾ, ਨਹਿਰਾਂ ਦਾ ਸਾਫ ਸਫਾਈ ਬਾਰੇ ਸਾਰਾ ਕੁਝ ਪਤਾ ਕਰਦੇ ਸੀ, ਪੂਰਾ ਕੁਝ ਤਿਆਰੀ ਕਰਕੇ ਰੱਖਦੇ ਸੀ, ਜਿੰਨੇ ਪੈਸੇ ਜਿੱਥੇ ਭੇਜਣੇ ਉਹ ਸਾਰਾ ਕੁਝ ਕਰਾਉਂਦੇ ਸੀ। ਇਹ ਮੈਨੂੰ ਦੱਸ ਦੇਣ ਤਿੰਨ ਸਾਲ 'ਚ ਜਿਨ੍ਹਾਂ ਨੇ ਇੱਕ ਵੀ ਮੀਟਿੰਗ ਬੁਲਾਈ ਹੈ। ਜੇ ਤਿੰਨ ਸਾਲ 'ਚ ਤੁਸੀਂ ਸੀਵਰ ਦੀ ਸਫਾਈ ਨਹੀਂ ਕੀਤੀ, ਮੈਨੂੰ ਲੱਗਦਾ ਕਾਂਗਰਸੀਆਂ ਨੇ ਵੀ ਨਹੀਂ ਕੀਤੀ ਹੋਣੀ ਹੈ। ਜੇ ਸੀਵਰ ਤੱਕ ਸ਼ਹਿਰ ਦੀ ਸਫਾਈ ਨਹੀਂ ਕਰ ਸਕਦੇ, ਫਿਰ ਨਹਿਰਾਂ ਦੀ ਤਾਂ ਕਿੰਨੀ ਸਫਾਈ ਕੀਤੀ ਹੋਊਗੀ। ਡੈਮ ਦਾ ਤਾਂ ਆਪਾਂ ਦੇਖ ਹੀ ਲਿੱਤਾ, ਡੈਮ ਵਾਲੇ ਆਪ ਦੱਸ ਰਹੇ, ਰਣਜੀਤ ਸਾਗਰ ਡੈਮ ਜਿਹੜਾ ਪੰਜਾਬ ਸਰਕਾਰ ਦੇ ਥੱਲੇ ਆਂਦਾ ਹੈ, ਡੈਮ ਦਾ ਸਭ ਤੋਂ ਜਿਹੜਾ ਜ਼ਿਆਦਾ ਸਤਰ ਹੁੰਦਾ ਹੈ, ਡੇਂਜਰ ਲੈਵਲ ਤੋਂ ਵੀ ਜਦ ਵੱਧ ਗਿਆ ਤਾਂ ਵੀ ਪਾਣੀ ਨਹੀਂ ਛੱਡਿਆ, ਤੇ ਫਿਰ ਜਦ ਡੈਮ ਟੁੱਟਣ ਦੇ ਹਾਲਾਤ ਆਏ, ਇਹ ਪਾਣੀ ਛੱਡਿਆ ਕਿ ਸਾਰੇ ਬੰਨ ਤੋੜ ਕੇ ਸਾਰਾ ਪੰਜਾਬ ਡੁਬੋਤਾ। ਇਹ ਨਲਾਇਕ ਮੁੱਖ ਮੰਤਰੀ, ਗੈਰ ਤਜਰਬੇਦਾਰ ਇੱਕ ਸਰਕਾਰ ਬਣਾਉਣ ਦਾ ਨਤੀਜਾ ਅੱਜ ਪੰਜਾਬ ਦੇ ਲੋਕੀ ਭੁਗਤ ਰਹੇ।
Thank you ਜੀ।
ਚੱਲੇ ਨੇ ਜੀ। ਇੱਕ ਲੱਖ ਉਨੱਤੀ ਹਜ਼ਾਰ ਪੰਜ ਸੌ ਰੁਪਇਆ ਸਾਡਾ ਇਕੱਠਾ ਹੋਇਆ ਸੀਗਾ ਜੀ। ਬਾਕੀ ਅਸੀਂ ਗਊਸ਼ਾਲਾ ਨੂੰ ਪਾ ਦਾਂਗੇ ਜੀ, ਜਿੰਨੇ ਸਾਡੇ ਲੱਗੇ।
ਠੀਕ ਹੈ, ਮਾਸਟਰ ਕਾਲੋਨੀ ਮੈਂ ਕਹਿੰਦੀ ਹਾਂ।
ਸ਼੍ਰੋਮਣੀ ਅਕਾਲੀ ਦਲ।